ਅੱਜ ਅਸੀਂ ਖੜ੍ਹੇ ਹਾਂ Sangrur ਦੇ ਪਿੰਡ ਛਾਹੜ ਵਿਖੇ, ਜਿੱਥੇ ਲੋਕਾਂ ਦੀਆਂ ਪਿਛਲੇ ਲੰਮੇ ਸਮੇਂ ਤੋਂ ਕਾਫੀ ਸਮੱਸਿਆਵਾਂ ਨੇ ਜਿਹੜੀਆਂ ਉਹ ਅਧੂਰੀਆਂ ਪਈਆਂ ਨੇ। ਅੱਜ ਸਾਡੇ ਨਾਲ ਪਿੰਡ ਛਾਹੜ ਦੇ ਲੋਕ ਮੌਜੂਦ ਨੇ। ਆਪਾਂ ਇਹਨਾਂ ਤੋਂ ਜਾਣਾਂਗੇ ਕਿ ਕੀ ਕੀ ਇਹਨਾਂ ਦੇ ਪਿੰਡ ਦੀਆਂ ਜਿਹੜੀਆਂ ਸਮੱਸਿਆ ਨੇ ਉਹ ਅਧੂਰੀਆਂ ਪਈਆਂ ਨੇ ਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਸਰਪੰਚ ਨੂੰ ਉਹ ਚੁਣਨਾ ਚਾਹੁੰਦੇ ਨੇ, ਕਿਸ ਤੇ ਉਹ ਵਿਸ਼ਵਾਸ ਕਰਦੇ ਨੇ। ਆਓ ਜਾਣਦੇ ਹਾਂ, ਸਾਡੇ ਨਾਲ ਕੁਝ ਮਹਿਲਾਵਾਂ ਨੇ, ਇਹਨਾਂ ਨਾਲ ਗੱਲ ਕਰਦੇ ਹਾਂ। ਜੀ, ਤੁਹਾਡੇ ਤੋਂ ਜਾਣਨਾ ਚਾਹਾਂਗੇ ਕਿ ਤੁਹਾਡੇ ਪਿੰਡ ਦੀਆਂ ਕਿਹੜੀਆਂ-ਕਿਹੜੀਆਂ ਸਮੱਸਿਆਵਾਂ ਨੇ ਜੋ ਅਧੂਰੀਆਂ ਪਈਆਂ ਨੇ, ਕੀ ਤੁਸੀਂ ਵਿਸ਼ਵਾਸ ਕਰ ਰਹੇ ਹੋ, ਕਿਹਨਾਂ ਤੇ ਤੁਸੀਂ ਵਿਸ਼ਵਾਸ ਕਰ ਰਹੇ ਹੋ ਹੁਣ?
ਸਾਡੇ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਸਮੱਸਿਆਵਾਂ ਨੇਗੀਆਂ ਜਿਹੜੀਆਂ ਅੱਜ ਕੱਲ੍ਹ ਚੱਲ ਰਹੀਆਂ ਨੇ, ਜਿਵੇਂ ਸਭ ਤੋਂ ਵੱਡੀ ਸਮੱਸਿਆ ਹੋ ਗਈ ਨਸ਼ੇ ਦੀ। ਬਾਕੀ ਜਿਵੇਂ ਗਲੀਆਂ ਹੈਗੀਆਂ ਨੇ ਕੱਚੀਆਂ ਪਈਆਂ ਨੇ, ਜਾਂ ਬਜ਼ੁਰਗ ਔਰਤਾਂ ਤੇ ਉਹਨਾਂ ਦੀਆਂ ਪੈਨਸ਼ਨਾਂ ਨਹੀਂ ਲੱਗ ਰਹੀਆਂ ਹੈਗੀਆਂ, ਜਾਂ ਉਹਨਾਂ ਨੂੰ ਕੋਈ ਸਹਾਇਤਾ ਨਹੀਂ ਮਿਲ ਰਹੀ ਹੈਗੀ। ਉਸ ਦੇ ਲਈ ਅਸੀਂ ਇੱਕ ਅਜਿਹੇ ਇਨਸਾਨ ਨੂੰ ਚੁਣਨਾ ਚਾਹੁੰਦੇ ਹਾਂ ਜਿਹੜਾ ਕਿ ਨਸ਼ਿਆਂ ਦੀ ਦਲਦਲ ਤੋਂ ਲੋਕਾਂ ਨੂੰ ਕੱਢਣਾ ਚਾਹੁੰਦਾ ਹੈ ਤੇ ਬਿਨਾਂ ਪੈਸੇ ਦੇ, ਲਾਲਚ ਤੋਂ ਬਿਨਾਂ ਲੋਕਾਂ ਦੀ ਸਹਾਇਤਾ ਕਰਨਾ ਚਾਹੁੰਦਾ ਹੈਗਾ। ਅਸੀਂ ਏਸੀ ਤੇ ਮੋਹਰ ਲਾਵਾਂਗੇ, ਕਿਉਂਕਿ ਏਸੀ ਜਿਹੜਾ ਹੈਗਾ ਚੋਣ ਨਿਸ਼ਾਨ, ਉਹ ਬਿਨਾਂ ਕਿਸੇ ਪੈਸੇ ਦੇ ਲਾਲਚ ਤੋਂ, ਬਿਨਾਂ ਕਿਸੇ ਨਸ਼ੇ ਤੋਂ, ਲੋਕਾਂ ਤੋਂ ਵੋਟਾਂ ਦੀ ਮੰਗ ਨਹੀਂ, ਬਲਕਿ ਕੰਮ ਤੋਂ, ਵੀ ਮੇਰੇ ਕੰਮ ਤੋਂ ਖੁਸ਼ ਹੋ ਗਏ ਹੋ ਤਾਂ ਤੁਸੀਂ ਸਾਨੂੰ ਵੋਟਾਂ ਪਾਇਓ।
ਕੀ ਤੁਹਾਨੂੰ ਇਹ ਨਹੀਂ ਲੱਗਦਾ ਹੈਗਾ ਵੀ ਤੁਸੀਂ ਹਰ 5 ਸਾਲ ਬਾਅਦ ਸਰਪੰਚ ਚੁਣਦੇ ਹੋ, ਵੋਟਾਂ ਦਿੰਦੇ ਹੋ ਉਹਨਾਂ ਨੂੰ, ਪਰ ਲੇਕਿਨ ਵਾਅਦੇ ਕੀਤੇ ਜਾਂਦੇ ਨੇ ਸਰਪੰਚ ਵੱਲੋਂ, ਪਰ ਉਹ ਪੂਰੇ ਨਹੀਂ ਕੀਤੇ, ਕਿੰਨਾ ਕਿਤੇ ਕੀਤੇ ਜਾਂਦੇ, ਉਹੀ ਗਲੀਆਂ ਨਾਲੀਆਂ, ਉਹੀ ਸਾਰਾ ਕੁਝ ਵੀ ਯਾਨੀ ਕਿ ਅੱਜ ਕੱਲ੍ਹ ਤੁਸੀਂ ਦੇਖਦੇ ਹੋ ਬਹੁਤ ਪਿੰਡ ਇਸ ਤਰ੍ਹਾਂ ਦੇ ਨੇ ਵੀ ਜਿਹੜੇ ਬਹੁਤ ਹਾਈ ਫਾਈ ਬਣ ਗਏ ਨੇ, ਪਰ ਲੇਕਿਨ ਇਸ ਪਿੰਡ ਦੇ ਵਿੱਚ ਮੈਂ ਰਾਉਂਡ ਲਾ ਕੇ ਦੇਖਿਆ, ਜਿਹੜਾ ਪਿੰਡ ਦਾ ਕੋਈ ਵਿਕਾਸ ਮੈਨੂੰ ਨਜ਼ਰ ਨਹੀਂ ਆਇਆ। ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਇਹੀ ਤਾਂ ਸਭ ਤੋਂ ਵੱਡੀ ਪ੍ਰੋਬਲਮ ਹੈ, ਕਿਉਂਕਿ ਅਸੀਂ ਦੇਖ ਰਹੇ ਹਾਂ ਵੀ ਜਿਹੜੇ ਵੀ ਖੜੇ ਹੁੰਦੇ ਨੇ, ਪਹਿਲਾਂ ਬਹੁਤ ਵੱਡੇ ਵੱਡੇ ਵਾਅਦੇ ਕਰਦੇ ਨੇ ਕਿ ਅਸੀਂ ਪਿੰਡ ਦਾ ਵਿਕਾਸ ਕਰਾਂਗੇ, ਪਰ ਉੱਥੇ ਜਦੋਂ ਇੱਕ ਵਾਰੀ ਜਿੱਤ ਜਾਂਦੇ ਨੇ ਤਾਂ ਉਹ ਆਪਣੀ ਜਿਹੜੀਆਂ ਹੈਗੀਆਂ ਨੇ, ਉਹਨਾਂ ਨੇ ਜਿਹੜੀਆਂ ਗੱਲਾਂ ਕੀਤੀਆਂ ਹੁੰਦੀਆਂ ਨੇ, ਸਾਰੇ ਵਾਅਦੇ ਭੁੱਲ ਜਾਂਦੇ ਨੇਗੇ। ਪਰ ਜੋ ਇਸ ਬਾਰੇ ਖੜਾ ਹੋਇਆ ਸਾਡਾ ਪ੍ਰੀਤਮ ਸਿੰਘ, ਹਰਪ੍ਰੀਤ ਸਿੰਘ ਏਸੀ ਵਾਲਾ, ਉਹਨੇ ਪਹਿਲਾਂ ਹੀ ਪਿੰਡ ਦਾ ਬਹੁਤ ਸਾਰਾ ਵਿਕਾਸ ਕਰ ਚੁੱਕੇ ਨੇ। ਬਜ਼ੁਰਗਾਂ ਦੀਆਂ, ਔਰਤਾਂ ਦੀਆਂ ਪੈਨਸ਼ਨਾਂ ਵੀ ਲਗਾ ਚੁੱਕੇ ਨੇ, ਪਿੰਡ ਦੇ ਵਿੱਚ ਪਾਰਕਾਂ ਲਈ ਬਹੁਤ ਸਹਾਇਤਾ ਕਰ ਚੁੱਕੇ ਨੇ। ਤੁਸੀਂ ਪਿੰਡ ਦੇ ਵਿੱਚ ਪੁੱਛ ਸਕਦੇ ਹੋ ਕਿਸੇ ਬਜ਼ੁਰਗ ਨੂੰ, ਹਰ ਇੱਕ ਜੋ ਵੀ ਲੋੜਵੰਦ ਇਨਸਾਨ ਆ, ਉਹਨਾਂ ਦੀ ਸਹਾਇਤਾ ਕਰਦਾ। ਇਸ ਨੂੰ ਮੁੱਖ ਰੱਖਦੇ ਹੀ ਅਸੀਂ ਉਹਨਾਂ ਨੂੰ ਵੋਟ ਪਾਵਾਂਗੇ।
ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ, ਕਿਹੜੀ ਕਿਹੜੀ ਤੁਹਾਡੇ ਪਿੰਡ ਦੀਆਂ ਜਿਹੜੀਆਂ ਸਮੱਸਿਆਵਾਂ ਨੇ ਪਹਿਲ ਦੇ ਆਧਾਰ ਤੇ ਹੱਲ ਹੋਣੀਆਂ ਚਾਹੀਦੀਆਂ ਨੇ?
ਹਾਂਜੀ, ਮੈਂ ਦੀਦੀ ਨੇ ਕਿਹਾ ਉਹੀ ਕੁਛ ਹੈ ਜੀ। ਅਸੀਂ ਪੀਤੂ ਨੂੰ ਜਿਤਾਵਾਂਗੇ, ਪੀਤੂ ਨੂੰ ਇਹ ਵੋਟਾਂ ਪਾਵਾਂਗੇ।
ਕੀ ਗਲੀਆਂ ਨਾਲੀਆਂ ਦਾ ਕੰਮ ਜਿਹੜਾ ਤੁਹਾਡਾ ਹੋਇਆ ਹੋਇਆ ਪਹਿਲਾਂ ਜਾਂ ਰਹਿੰਦਾ ਸਾਰਾ ਹੁਣ?
ਸਾਰਾ ਹੀ ਰਹਿੰਦਾ ਹੈ ਜੀ, ਕੁਛ ਵੀ ਨਹੀਂ ਹੋਇਆ। ਜਿਹੜੇ ਵਾਅਦੇ ਕੀਤੇ ਜਾਂਦੇ ਨੇ, ਉਹ ਵਾਅਦਾ ਕੋਈ ਵੀ ਪੂਰ ਨਹੀਂ ਉਤਰਦਾ, ਨਾ ਮੈਂਬਰ ਨਾ ਕੋਈ ਸਰਪੰਚ।
ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕਿਹੜੇ ਪਹਿਲ ਦੇ ਆਧਾਰ ਤੇ ਕੰਮ ਹੋਣੇ ਚਾਹੀਦੇ ਨੇ? ਤੁਸੀਂ ਪੀਤੂ ਦੇ ਨਾਲ ਜਿਹੜਾ ਹੈਗਾ ਰਾਉਂਡ ਵਰਕ ਵੀ ਕਰ ਰਹੇ ਹੋ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਪਹਿਲ ਦੇ ਆਧਾਰ ਤੇ ਜੇਕਰ ਸਰਪੰਚ ਬਣਦੇ ਨੇ ਤਾਂ ਕਿਹੜੇ ਕੰਮ ਕਰਨ ਇਹ?
ਪਹਿਲੀ ਗੱਲ ਤਾਂ ਇਹ ਹੈ ਜੀ, ਸਰਕਾਰੀ ਸਕੂਲ ਬਹੁਤ ਵਧੀਆ ਚੱਲਣਾ ਚਾਹੀਦਾ ਹੈ। ਕਿਉਂ ਜਿਹੜੇ ਜੀ ਆਹ ਗਰੀਬ ਇਨਸਾਨ ਨੇ, ਉਹ ਐ ਪ੍ਰਾਈਵੇਟ ਸਕੂਲਾਂ 'ਚ ਪੜ੍ਹਾ ਨਹੀਂ ਸਕਦੇ ਬੱਚਿਆਂ ਨੂੰ, ਵੀ ਜਿਹੜੇ ਆਮ ਬੱਚੇ ਨੇ ਸਰਕਾਰੀ ਸਕੂਲ 'ਚ ਪੜ੍ਹ ਕੇ ਉਹ ਕੁਛ ਨਾ ਕੁਛ ਬਣ ਸਕਣ। ਇਸ ਕਰਕੇ ਅਸੀਂ ਇਹਨੂੰ ਪਹਿਲਾਂ ਚੁਣਿਆ ਵੀ ਇਹ ਬਹੁਤ ਵਧੀਆ ਇਨਸਾਨ ਹੈ। ਵੀ ਦੂਜੀ ਗੱਲ ਵਾਟਰ ਸਪਲਾਈ ਦੀ, ਉਹ ਬੰਦ ਹੋ ਰਹੀ ਹੈ ਜੀ।
ਜਿਹੜੇ ਗਰੀਬ ਇਨਸਾਨ ਨੇ, ਉਹ ਲੋਕਾਂ ਦੇ ਬਾਲਟੀਆਂ ਚੱਕ ਕੇ ਜਾਂਦੇ ਨੇ, ਪਾਣੀ ਦੀ ਬਹੁਤ ਦਿੱਕਤ ਆ ਰਹੀ ਹੈ ਜੀ।
ਸਾਡੇ ਨਾਲ ਇਸ ਟਾਈਮ ਮੌਜੂਦ ਨੇ ਜੋ ਸਰਪੰਚੀ ਦੀ ਚੋਣ ਲਈ ਉਮੀਦਵਾਰ ਨੇ ਪ੍ਰੀਤਮ ਸਿੰਘ ਪੀਤੂ, ਜਿਨ੍ਹਾਂ ਨੂੰ ਹਰਪ੍ਰੀਤ ਸਿੰਘ ਪੀਤੂ ਕਿਹਾ ਜਾਂਦਾ ਹੈ। ਤੋਂ ਪਿੰਡ ਵਾਸੀ ਇਹਨਾਂ ਤੋਂ ਕਾਫੀ ਜਿਹੜੇ ਖੁਸ਼ ਨਜ਼ਰ ਵੀ ਆ ਰਹੇ ਨੇ, ਇਹਨਾਂ ਤੇ ਵਿਸ਼ਵਾਸ ਵੀ ਕਰ ਰਹੇ ਨੇ। ਸੋ ਸਾਡੇ ਨਾਲ ਨੇ, ਆਪਾਂ ਉਹਨਾਂ ਤੋਂ ਜਾਣਾਂਗੇ ਕਿ ਜੋ ਪਿੰਡ ਵਾਸੀਆਂ ਦੇ ਜਿਹੜੇ ਉਮੀਦਾਂ ਨੇ, ਕਿ ਇਹ ਸਰਪੰਚ ਬਣਨ ਤੋਂ ਬਾਅਦ ਉਹਨਾਂ ਦੇ ਉਮੀਦਾਂ ਤੇ ਖਰਾ ਉਤਰ ਪਾਣਗੇ ਜਾਂ ਪਹਿਲਾਂ ਵਾਂਗ ਹੀ ਪਿੰਡ ਵਾਸੀਆਂ ਨੂੰ ਜਿਹੜੀ ਨਰਕ ਦੀ ਜ਼ਿੰਦਗੀ ਹੈ ਉਹ ਜੀਣੀ ਪਊਗੀ। ਹਾਂਜੀ ਪ੍ਰੀਤਮ ਸਿੰਘ ਜੀ, ਪਹਿਲਾਂ ਤਾਂ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ ਕਿ ਪਿੰਡ ਵਾਸੀਆਂ ਦਾ ਬੜਾ ਉਤਸ਼ਾਹ ਜਿਹੜਾ ਹੈਗਾ ਤੁਹਾਡੇ ਨਾਲ ਹੈ, ਤੇ ਜੇਕਰ ਤੁਹਾਨੂੰ ਇਹ ਸਰਪੰਚ ਬਣਾਉਂਦੇ ਨੇ ਤਾਂ ਤੁਸੀਂ ਕੀ ਇਹਨਾਂ ਦੀਆਂ ਉਮੀਦਾਂ ਤੇ ਖਰਾ ਉਤਰ ਪਾਓਗੇ?
ਪਹਿਲਾਂ ਤਾਂ ਪੰਜਾਬੀ ਲੋਕ ਦੇ ਜਿੰਨੇ ਵੀ ਮੇਰੇ ਸਰੋਤੇ ਨੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਲੋਕਾਂ ਨੇ ਫਤਵਾ ਦਿੱਤਾ ਹੈ, ਇਲੈਕਸ਼ਨ ਲੜ ਰਿਹਾ। ਇੱਕ ਬੈਕਗ੍ਰਾਉਂਡ ਬਹੁਤ ਕਮਜ਼ੋਰ ਹੈ, ਕੋਈ ਪੜਦਾਦਾ ਲੀਡਰ ਨਹੀਂ, ਕੋਈ ਪ੍ਰਾਪਰਟੀ ਨਹੀਂ, ਬਿਨਾਂ ਨਸ਼ੇ ਤੋਂ ਲੜ ਰਿਹਾਂਗੇ। ਪਹਿਲਾਂ ਵੀ ਪਿੰਡ ਦੇ ਕੰਮ ਕਰ ਰਿਹਾ। ਸਾਡੇ ਪਿੰਡ ਦੀਆਂ ਮੇਨ ਸਮੱਸਿਆ ਨੇ ਪਿੰਡ ਦੀ ਪਾਣੀ ਦੀ ਨਿਕਾਸੀ, ਸਰਕਾਰੀ ਸਕੂਲਾਂ ਦਾ ਵਿਕਾਸ, ਸੇਵਾ ਕੇਂਦਰ ਬੰਦ ਪਏ ਨੇ, ਡੰਗਰਾਂ ਵਾਲੇ ਹਸਪਤਾਲ 'ਚ ਕੋਈ ਡਾਕਟਰ ਨਹੀਂ ਹੈਗਾ। ਦੂਜੀ ਗੱਲ, ਜਿਹੜਾ ਪੈਨਸ਼ਨਾਂ 'ਚ ਬੁੜੀਆਂ ਦੀ ਲੁੱਟ ਹੁੰਦੀ ਆ, ਬਹੁਤ ਲੁੱਟ ਮੱਚੀ ਆ ਸਾਡੇ ਇੱਥੇ। ਕੋਈ 1200 ਲੈਂਦਾ, ਕੋਈ 1400 ਲੈਂਦਾ। ਬੜਾ ਇਹਨਾਂ ਨੇ ਪੁਰਾਣੇ ਬੰਦਿਆਂ ਨੇ ਜੋ ਹੈਗੇ ਆ ਕਰਪਟ ਬੰਦੇ, ਉਹਨਾਂ ਨੇ ਬਹੁਤ ਬੁੜੀਆਂ ਨਾਲ ਜ਼ਿਆਦਤੀ ਕੀਤੀ ਆ, ਪੈਸੇ ਵੀ ਲੈ ਗਏ ਤੇ ਪੈਨਸ਼ਨਾਂ ਵੀ ਨਹੀਂ ਲਾਈਆਂ। ਦੂਸਰੀ ਗੱਲ ਹੈ ਵੀ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕੰਮ ਕਰਾਂਗੇ ਪਿੰਡ ਲਈ, ਕਰਦੇ ਵੀ ਰਿਹਾ। ਜੇ ਲੋਕ ਫਤਵਾ ਦੇਣਗੇ ਤਾਂ ਲੋਕਾਂ ਦੇ ਦਿਨ ਰਾਤ ਸੇਵਾ 'ਚ ਹਾਜ਼ਰ ਆ, ਉਹਨਾਂ ਦੀ ਲੋਕਾਂ ਦੀ ਕਚਹਿਰੀ 'ਚ ਖੜੇ ਆ।
ਕੀ ਮੰਨਦੇ ਹੋ ਤੁਸੀਂ ਜਿਹੜੇ ਤੁਹਾਡੇ ਪਿੰਡ ਦੇ ਵਿਕਾਸ ਨੇ, ਹਰ 5 ਸਾਲ ਬਾਅਦ ਸਰਪੰਚੀ ਜਿਹੜੀ ਚੁਣੀ ਜਾਂਦੀ ਹੈਗੀ, ਤੁਹਾਡੇ ਪਿੰਡ ਦੇ ਵਿਕਾਸ ਹਜੇ ਤੱਕ ਮੈਨੂੰ ਲੱਗਦਾ ਵੀ ਨਹੀਂ ਹੋਏ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਵਿਕਾਸ ਤਾਂ ਥੋੜੇ ਮੋਟੇ ਹੋਏ ਨੇ। ਪਹਿਲਾਂ ਵੀ ਪੰਚਾਇਤ 'ਚ ਮੈਂ ਪਿਛਲੇ 5 ਸਾਲ ਪੰਚਾਇਤ ਮੈਂਬਰ ਰਿਹਾ। ਮੇਰੇ ਵਾਰਡ ਨੇ ਮੈਨੂੰ ਫਤਵਾ ਦਿੱਤਾ ਸੀ, ਮੈਂ ਮੇਰੇ ਵਾਰਡ ਦਾ ਰਿਣੀ ਆ, ਸਾਰੀ ਉਮਰ ਰਿਣੀ ਰਹੂੰਗਾ। ਜੇ ਉਹ ਫਤਵਾ ਨਾ ਦਿੰਦੇ, ਸ਼ਾਇਦ ਮੈਂ ਅੱਜ ਚੋਣਾਂ 'ਚ ਨਾ ਆਉਂਦਾ। ਉਦੋਂ ਵੀ ਅਸੀਂ ਪਿੰਡ ਲਈ ਕੰਮ ਕੀਤਾ, ਇੱਕ ਦੋ ਗਲੀਆਂ ਸੀਗੀਆਂ, ਬੜਾ ਨਰਕ ਸੀ ਉੱਥੇ, ਉਹ ਚੇਂਜ ਕੀਤਾ। ਪਰ ਬਹੁਤ ਵਾਅਦੇ ਹੋਏ ਸੀਗੇ ਪਿਛਲੀ ਅਕਾਲੀ ਦਲ ਸਰਕਾਰ ਵੇਲੇ, ਲੋਕਾਂ ਨੇ ਬਹੁਤ ਵਾਅਦੇ ਕਰੇ ਗਏ ਸੀ ਲੋਕਾਂ ਨਾਲ, ਪਰ ਪੂਰੇ ਨਹੀਂ ਹੋਏ ਉਹ, ਕਿਤੇ ਨਾ ਕਿਤੇ ਕਮੀਆਂ ਨੇ। ਮੈਂ ਲੋਕਾਂ ਨਾਲ ਵਾਅਦਾ ਕਰਦਾ, ਮੇਰੇ ਮੈਨੀਫੈਸਟੋ ਦੇ ਵਿੱਚ 19, ਇਹਦੇ ਵਿੱਚ 21 ਰੱਖੇ ਨੇ ਮੈਂ, ਉਹਨਾਂ ਤੇ ਮੈਂ ਕੋਸ਼ਿਸ਼ ਕਰੂੰਗਾ, ਵਾਅਦੇ ਕਰਦਾ, ਕੋਸ਼ਿਸ਼ ਨਹੀਂ, ਹਰ ਮੈਨੀਫੈਸਟੋ ਜਿਹੜੀ ਗੱਲ ਲਿਖੀ ਹੈ ਮੈਂ ਉਹਤੇ ਖਰਾ ਉਤਰੂੰਗਾ।
ਸੋ ਤੁਸੀਂ ਸੁਣਿਆ ਹੈ ਜੋ ਨਵੀਂ ਸੋਚ ਲੈ ਕੇ ਪ੍ਰੀਤਮ ਸਿੰਘ ਜਿਹੜੇ ਸਾਹਮਣੇ ਆਏ ਨੇ ਕਿ ਜੇ ਪਿੰਡ ਦੇ ਕੁਝ ਕੰਮ ਪਹਿਲਾਂ ਹੋਏ ਨੇ ਔਰ ਕੁਝ ਕੰਮ ਜਿਹੜੇ ਅਧੂਰੇ ਵੀ ਪਏ ਨੇ, ਉਹਨਾਂ ਨੂੰ ਇਹ ਨੇਪਰੇ ਚਾੜ੍ਹਨ ਦੇ ਲਈ ਜਿਹੜਾ ਸਰਪੰਚੀ ਦੇ ਚੋਣ ਮੈਦਾਨ ਵਿੱਚ ਉਤਰੇ ਨੇ। ਸੋ ਹੁਣ ਦੇਖਣਾ ਹੋਊਗਾ ਕਿ ਛਾਹੜ ਪਿੰਡ ਦੇ ਲੋਕ ਜਿਹੜੇ ਹੈਗੇ ਨੇ ਉਹ ਪ੍ਰੀਤਮ ਸਿੰਘ ਦੇ ਸਿਰ ਤੇ ਸਰਪੰਚੀ ਦਾ ਤਾਜ ਸਜਾਉਂਦੇ ਨੇ ਤਾਂ ਜੋ ਪ੍ਰੀਤਮ ਸਿੰਘ ਆਪਣੇ ਪਿੰਡ ਦਾ ਵਿਕਾਸ ਕਰਵਾ ਸਕਣ। ਪੰਜਾਬੀ ਲੋਕ ਚੈਨਲ ਦੇ ਲਈ Sangrur ਤੋਂ ਸੰਜੀਵ ਗੋਇਲ।